ਵਾਟਰਪ੍ਰੂਫ ਗਲੂ ਵਿਖਾਈ ਸੀ ਨਾ, ਬਰਸਾਤ ਦਾ ਮੌਸਮ ਚੱਲਦਾ ਪਿਆ।
ਹਾਂਜੀ।
ਉਹਦੇ ਵਾਸਤੇ ਗਲੂ ਲਿਆਂਦੀ, ਜਿਨ੍ਹਾਂ ਦੀਆਂ ਲੈਂਟਰ 'ਚ ਦਰਾੜਾਂ ਪਈਆਂ ਹੋਈਆਂ ਨੇ, 150 ਰੁਪਏ ਦੀ ਗਲੂ ਏ। ਜਿਵੇਂ ਸਲਾਬ ਵਗੈਰਾ ਵੇ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਏ।
ਉਹ ਠੀਕ ਆ ਵੀਰੇ।
ਇੱਕ ਅਸੀਂ ਆਹ ਹੋਲਡਰ ਵਾਲਾ ਕੈਮਰਾ ਲੈ ਕੇ ਆਏ ਆ ਭਾਜੀ, 1050 ਤੋਂ ਸ਼ੁਰੂ ਹੋ ਜਾਂਦਾ, ਵਾਈਫਾਈ ਵਾਲਾ।
ਓਕੇ।
ਇਹ ਜਿਵੇਂ ਅਸੀਂ ਦੋ ਕਰੰਟ ਬਸ ਦੇ ਕੇ ਇਹਨੂੰ ਫਿੱਟ ਕਰ ਦੇਣਾ, ਇਹ ਕੈਮਰਾ ਆਪਣਾ 360 ਰੋਟੇਟ ਰਹੇਗਾ। ਇੱਕ ਅਸੀਂ ਲੇਡੀਜ਼ ਕਿਚਨ ਵਾਸਤੇ ਔਰ ਆਪਣੇ ਜਿਵੇਂ ਵਾਸ਼ਰੂਮ ਵਾਸਤੇ ਨਾ ਬੜਾ ਵਧੀਆ ਇੱਕ ਤੋਹਫਾ ਲੈ ਕੇ ਆਏ ਆ ਜੀ ਗਰਮੀਆਂ ਦਾ। ਆਹ ਦੇਖੋ, ਹਵਾ ਕਿੱਡੀ ਸੋਹਣੀ ਚੱਲਦੀ ਪਈ। ਇਹ ਬਲਬ ਦੇ ਵਿੱਚ ਵਾਰਮ ਲਾਈਟ ਵੀ ਚੱਲੇਗੀ, ਵਾਈਟ ਲਾਈਟ ਵੀ ਚੱਲੇਗੀ।
ਓਕੇ।
ਇਹ ਫੈਨ ਆਇਆ, ਬਲਬ ਵਾਲਾ ਫੈਨ ਨਿਊ ਆਇਆ ਆਪਣੇ ਕੋਲ, ਨਾਲ ਤੁਹਾਨੂੰ ਇਹ ਰਿਮੋਟ ਮਿਲੇਗਾ। ਇਹ ਹੋਲਡਰ ਦੇ ਨਾਲ ਲਾ ਕੇ ਭਾਜੀ ਏਦਾਂ ਆਪਾਂ ਟੰਗ ਦੇਣਾ।
ਓਕੇ।
ਤਿੰਨ ਸਪੀਡਾਂ ਨੇ ਇਹਦੀਆਂ, ਸਪੀਡ ਹੋਰ ਤੇਜ਼ ਕਰਨੀ ਆਪਾਂ ਹੋਰ ਵੀ ਤੇਜ਼ ਕਰ ਸਕਦੇ ਆ।
ਕਾਫੀ ਹਵਾ ਹੈ ਨਾ।
ਹਾਂਜੀ, ਔਰ ਤੁਸੀਂ ਇਹਨੂੰ ਲਗਾਤਾਰ 12 ਘੰਟੇ ਵੀ ਚਲਾ ਲਓ, ਨਾ ਇਹਨੇ ਗਰਮ ਹੋਣਾ ਨਾ ਕੁਛ ਹੋਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜ੍ਹੇ ਆ ਜੀ, ਫੀਲਡਗੰਜ ਨੇੜੇ ਦਰਸ਼ਨ ਹਲਵਾਈ ਦੇ ਨਾਲ ਬਾਬੇ ਨਾਨਕ ਦੀ ਹੱਟੀ ਤੇ। ਤੇ ਅੱਜ ਤੁਹਾਨੂੰ ਅੱਗੇ ਵੀ ਆਪਾਂ ਇਲੈਕਟ੍ਰੋਨਿਕ ਸਮਾਨ ਦਿਖਾਉਂਦੇ ਹੁੰਦੇ ਹਾਂ ਪਹਿਲਾਂ ਹੀ ਬਾਈ ਦਾ, ਤੇ ਬਹੁਤ ਵੀਡੀਓ ਪਾਈਆਂ ਨੇ ਮੇਰੇ ਚੈਨਲ ਤੇ, ਜਾ ਕੇ ਦੇਖ ਸਕਦੇ ਹੋ। ਅੱਜ ਫੇਰ ਬਾਈ ਕੋਲ ਨਵਾਂ ਸਟਾਕ ਆਇਆ। ਬਾਈ ਦੇ ਰੇਟ ਠੀਕ ਹੁੰਦੇ ਨੇ ਪੂਰੇ ਤੇ ਸਮਾਨ ਗਾਰੰਟੀ ਵਿੱਚ ਹੁੰਦਾ। ਅੱਜ ਵੀਡੀਓ ਨਾਲ ਬਣੇ ਰਹੋ, ਦਿਖਾਉਂਦੇ ਹਾਂ ਹੋਰ ਸਮਾਨ ਨਵਾਂ। ਹਾਂਜੀ, ਆਹ ਬਾਈ ਦੀ ਸ਼ਾਪ ਆ ਬਾਬਾ ਨਾਨਕ ਦੀ ਹੱਟੀ ਦੇ ਨਾਮ ਤੇ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, teji kaind ਪੇਜ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਅਸੀਂ ਵਾਪਸ ਆ ਗਏ ਆ ਜੀ, ਭਾਜੀ ਫੇਰ ਆਏ ਨੇ ਵੀਡੀਓ ਬਣਾਉਣ ਵਾਸਤੇ। ਇੱਕ ਅਸੀਂ ਲੇਡੀਜ਼ ਕਿਚਨ ਵਾਸਤੇ ਔਰ ਆਪਣੇ ਜਿਵੇਂ ਵਾਸ਼ਰੂਮ ਵਾਸਤੇ ਨਾ ਬੜਾ ਵਧੀਆ ਇੱਕ ਤੋਹਫਾ ਲੈ ਕੇ ਆਏ ਆ ਜੀ ਗਰਮੀਆਂ ਦਾ। ਆਹ ਦੇਖੋ, ਹਵਾ ਕਿੱਡੀ ਸੋਹਣੀ ਚੱਲਦੀ ਪਈ। ਇਹ ਬਲਬ ਦੇ ਵਿੱਚ ਵਾਰਮ ਲਾਈਟ ਵੀ ਚੱਲੇਗੀ, ਵਾਈਟ ਲਾਈਟ ਵੀ ਚੱਲੇਗੀ।
ਓਕੇ।
ਇਹ ਫੈਨ ਆਇਆ, ਬਲਬ ਵਾਲਾ ਫੈਨ ਨਿਊ ਆਇਆ ਆਪਣੇ ਕੋਲ, ਨਾਲ ਤੁਹਾਨੂੰ ਇਹ ਰਿਮੋਟ ਮਿਲੇਗਾ। ਇਹ ਹੋਲਡਰ ਦੇ ਨਾਲ ਲਾ ਕੇ ਭਾਜੀ ਏਦਾਂ ਆਪਾਂ ਟੰਗ ਦੇਣਾ।
ਓਕੇ।
ਤਿੰਨ ਸਪੀਡਾਂ ਨੇ ਇਹਦੀਆਂ, ਸਪੀਡ ਹੋਰ ਤੇਜ਼ ਕਰਨੀ ਆਪਾਂ ਹੋਰ ਵੀ ਤੇਜ਼ ਕਰ ਸਕਦੇ ਆ।
ਕਾਫੀ ਹਵਾ ਹੈ ਨਾ।
ਹਾਂਜੀ, ਔਰ ਤੁਸੀਂ ਇਹਨੂੰ ਲਗਾਤਾਰ 12 ਘੰਟੇ ਵੀ ਚਲਾ ਲਓ, ਨਾ ਇਹਨੇ ਗਰਮ ਹੋਣਾ ਨਾ ਕੁਛ ਹੋਣਾ, ਕੰਪਨੀ ਦਾ ਫੈਨ ਰਹੇਗਾ। ਇਹ ਆਪਣੇ ਕੋਲ ਮਿਲੇਗਾ ਸਿਰਫ ਔਰ ਸਿਰਫ 1150 ਰੁਪਏ ਦੇ ਵਿੱਚ।
ਠੀਕ ਆ ਬਾਈ।
6 ਮੰਥ ਦੀ ਵਾਰੰਟੀ ਰਹੇਗੀ ਇਹਦੀ।
ਓਕੇ।
ਅੱਗੇ ਆ ਜਾਓ, ਤੁਹਾਨੂੰ ਹੋਰ ਆਈਟਮਾਂ ਦਿਖਾਉਂਦੇ ਆ। ਆਪਣੇ ਕੋਲ ਨਾ ਬਾਰਿਸ਼ ਵਾਸਤੇ ਬੜੀਆਂ ਵਧੀਆ ਅਸੀਂ ਆਈਟਮਾਂ ਲੈ ਕੇ ਆਏ ਆ।
ਹਾਂਜੀ।
ਆ ਜਿਵੇਂ ਚਿੱਕੜ ਦੇ ਵਿੱਚ ਕਈ ਵਾਰੀ ਉਤਰਨਾ ਪੈ ਜਾਂਦਾ, ਗੱਡੀ ਚੋਂ ਬਾਹਰ ਨਿਕਲਣਾ ਪੈ ਜਾਂਦਾ ਨਾ, ਬਾਈਕ ਵਗੈਰਾ ਜਿਹੜੇ ਚਲਾਉਂਦੇ ਨੇ, ਆਪਣੇ ਬੂਟ ਖਰਾਬ ਹੋ ਜਾਂਦੇ, ਉਹਨਾਂ ਵਾਸਤੇ ਕੇਸ ਲੈ ਕੇ ਆਏ ਆ ਬਹੁਤ ਵਧੀਆ ਬੂਟਾਂ ਦਾ, 150 ਰੁਪਏ ਦਾ ਸਿਰਫ।
ਹਾਂਜੀ। ਅੱਛਾ, ਉਹ ਚਾੜ੍ਹ ਲਓ ਕਵਰ ਜਿਹਾ।
ਹਾਂਜੀ, ਕਵਰ ਚਾੜ੍ਹ ਲਓ, ਬੂਟ ਨਹੀਂ ਆਪਣੇ ਗੰਦੇ ਹੁੰਦੇ ਜੀ।
ਓਕੇ ਬਾਈ।
ਇੱਕ ਅਸੀਂ ਇਹ ਪਿੱਛੇ ਵਾਟਰਪ੍ਰੂਫ ਗਲੂ ਵਿਖਾਈ ਸੀ ਨਾ, ਬਰਸਾਤ ਦਾ ਮੌਸਮ ਚੱਲਦਾ ਪਿਆ।
ਹਾਂਜੀ।
ਉਹਦੇ ਵਾਸਤੇ ਗਲੂ ਲਿਆਂਦੀ, ਜਿਨ੍ਹਾਂ ਦੀਆਂ ਲੈਂਟਰ 'ਚ ਦਰਾੜਾਂ ਪਈਆਂ ਹੋਈਆਂ ਨੇ, 150 ਰੁਪਏ ਦੀ ਗਲੂ ਏ।
ਜਿਵੇਂ ਸਲਾਬ ਵਗੈਰਾ ਵੇ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਇੱਕ ਆ ਵਾਟਰਪ੍ਰੂਫ ਟੇਪ ਲਿਆਂਦੀ ਆਪਾਂ ਬੜੀ ਵਧੀਆ।
ਹਾਂਜੀ।
ਪਹਿਲੇ 2 ਇੰਚੀ ਆਈ ਸੀ, ਹੁਣ 5 ਇੰਚੀ ਆ ਗਈ ਹੋਈ ਹੈ ਜੀ।
ਕਿੰਨੇ ਦੀ ਹੈ?
290 ਰੁਪਏ ਦੀ।
ਓਕੇ ਬਾਈ।
2 ਇੰਚੀ ਲੈਣੀ 190 ਰੁਪਏ ਦੀ ਹੈ।
ਠੀਕ ਆ ਵੀਰੇ।
ਇੱਕ ਅਸੀਂ ਆ ਹੋਲਡਰ ਵਾਲਾ ਕੈਮਰਾ ਲੈ ਕੇ ਆਏ ਆ ਭਾਜੀ, 1050 ਤੋਂ ਸ਼ੁਰੂ ਹੋ ਜਾਂਦਾ ਵਾਈਫਾਈ ਵਾਲਾ। ਇਹ ਜਿਵੇਂ ਅਸੀਂ ਦੋ ਕਰੰਟ ਬਸ ਦੇ ਕੇ ਇਹਨੂੰ ਫਿੱਟ ਕਰ ਦੇਣਾ, ਇਹ ਕੈਮਰਾ ਆਪਣਾ 360 ਰੋਟੇਟ ਰਹੇਗਾ।
ਓਕੇ ਜੀ। ਓਕੇ ਬਾਈ।
1250 ਰੁਪਏ ਦਾ ਮਿਲੇਗਾ। 5 ਮੈਗਾਪਿਕਸਲ ਲੈਂਸ ਦੀ ਕੁਆਲਿਟੀ ਰਹੇਗੀ ਔਰ ਰਾਤ ਨੂੰ ਕਲਰ ਵਾਲਾ ਵਿਜ਼ਨ ਦਿਖਾਏਗਾ। ਨੋਰਮਲੀ ਆਪਣੇ ਬਲੈਕ ਐਂਡ ਵਾਈਟ ਆਉਂਦੇ ਨੇ ਕੈਮਰੇ, ਇਹ ਵਾਲਾ ਕਲਰ ਵਾਲਾ ਵਿਖਾਏਗਾ।
ਹਾਂਜੀ ਹਾਂਜੀ ਕਲਰ ਵਾਲਾ ਦਿਖਾਊਗਾ।
ਹਾਂਜੀ, ਕਲਰ ਵਾਲਾ।
ਕਿੰਨੇ ਦਾ ਇਹ?
ਇਹ 1250 ਰੁਪਏ ਦਾ ਵੀਰੇ ਆਪਣੇ ਕੋਲ।
ਓਕੇ ਵੀਰੇ।
ਹੋਰ ਵੱਡੇ ਵੀ ਆ ਗਏ ਨੇ ਕੈਮਰੇ ਸੋਲਰ ਵਾਲੇ, ਜਿਨ੍ਹਾਂ ਨੂੰ ਖੇਤ ਵਿੱਚ ਲਗਾਣੇ ਨੇ ਨਾ। ਦੇਖੋ, ਤਿੰਨ ਤਿੰਨ ਲੈਂਸ ਵਾਲੇ ਕੈਮਰੇ ਨੇ, ਇੱਕ ਕੈਮਰੇ ਦੇ ਵਿੱਚ ਤਿੰਨ ਲੈਂਸ ਦਿੱਤੇ ਹੋਏ ਨੇ ਜੀ।
ਓਕੇ।
ਨਾਲ ਸੋਲਰ ਪਲੇਟ ਮਿਲੇਗੀ ਔਰ ਸਾਰੇ ਕੈਮਰਿਆਂ ਦੇ ਵਿੱਚ 4G SIM ਜਿਹੜੀ ਹੈ ਵਰਕਿੰਗ ਰਹੇਗੀ ਜੀ।
ਓਕੇ ਬਾਈ। ਓਕੇ ਵੀਰੇ।
4G SIM ਪਾਣੀ ਹੈ, ਚਾਰ ਫੋਨਾਂ ਨਾਲ ਕੈਮਰਾ ਕਨੈਕਟ ਹੋ ਜਾਏਗਾ, ਵਾਟਰਪ੍ਰੂਫ ਕੈਮਰਾ ਰਹੇਗਾ।
ਕਿੰਨੇ ਦਾ ਇਹ?
ਇਹ ਆਪਣੇ ਕੋਲ ਮਿਲੇਗਾ ਇੱਕ 4200, ਇੱਕ 4800 ਰੁਪਏ ਦਾ ਸੋਲਰ ਵਾਲਾ।
ਓਕੇ ਬਾਈ, ਠੀਕ।
ਸਿਮ ਵਾਲੇ ਆਪਣੇ ਕੋਲ ਵੈਸੇ 2200 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ।